ਬਿਆਨਤ ਸਿੰਘ ਦੇ ਬੁੱਚੜ ਪੋਤੇ ਤੈਨੂੰ ਤੇਰੀ ਹੀ ਭਾਸ਼ਾ ਚ ਜਵਾਬ ਦੇਣਾ ਆ ਸੁਣ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਸਿੱਖ ਕੌਮ ਦਾ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ ਪਹਿਲਾ ਇੰਦਰਾ ਗਾਂਧੀ ਨੇ ਯੋਰ ਲਾ ਲਿਆ ਤੇ ਹੁਣ ਬਾਅਦ ਵਿੱਚ ਤੇਰੇ ਦਾਦੇ ਨੇ ਯੋਰ ਲਾ ਲਿਆ ਤੇ ਫਿਰ ਤੂੰ ਕਿਹੜੇ ਬਾਗ ਦੀ ਮੁੱਲੀ ਆ ਬੰਦੀ ਸਿੰਘ ਜੋ ਅੱਜ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਪਿੱਛੇ ਵੀ ਤੇਰੇ ਦਾਦੇ ਦਾ ਹੱਥ ਹੈ ਤੇ ਅੱਜ ਤੂੰ ਬਾਰ ਬਾਰ ਕਹਿ ਰਹੇ ਆ ਕਿ ਸਿੱਖ ਕੌਮ ਡਰ ਗਈ ਹੈ ਸਿੱਖ ਕੌਮ ਨਾ ਕਦੇ ਡਰੀ ਹੈ ਤੇ ਨਾ ਹੀ ਕਦੇ ਡਰੇਗੀ ਦੱਸ ਦਈਏ ਕਿ ਇਹ ਬਿਆਨ ਸਰਬਜੀਤ ਸਿੰਘ ਚਿੰਜਰ ਨੇ ਦਿੱਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਰਵਨੀਤ ਬਿੱਟੂ ਤੇ ਕੁਝ ਨਿਸ਼ਾਨੇ ਸਾਦੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਦੋਂ ਵੀ ਗੱਲ ਚੱਲਦੀ ਹੈ ਤਾਂ ਤੁਸੀਂ ਬਾਰ-ਬਾਰ ਵਿੱਚ ਅੜਿੱਕਾ ਕਰਦੇ ਹੋ ਤੇ ਬਾਰ-ਬਾਰ ਤੁਹਾਨੂੰ ਤਕਲੀਫ ਹੁੰਦੀ ਹੈ ਕਿਉਂ ਤਕਲੀਫ ਹੁੰਦੀ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਝੂਠੇ ਮੁਕਾਬਲੇ ਆ ਉਹ ਵੀ ਤੁਹਾਡੇ ਦਾਦਾ ਜੀ ਨੇ ਕਰਵਾਏ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਸਰਬਜੀਤ ਸਿੰਘ )^{(1)} ਦੇ ਵੱਲੋਂ ਰਵਨੀਤ ਸਿੰਘ ਬਿੱਟੂ ਤੇ ਕੁਝ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ )^{(1)} ਦਾ ਕੀ ਕਹਿਣਾ ਬਿਆੰਤੇ ਬੁੱਚੜ ਦੇ ਪੋਤੇ ਰਵਨੀਤ ਬੁੱੱਟੀ ਨੂੰ ਓਦੀ ਭਾਸ਼ਾ ਜਵਾਬ ਦੇਣ ਲੱਗਾ ਸੁਣ ਲਈ ਹੋਏ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿਕਾਉ ਬਿਆੰਤਾ ਬੁੱਚੜ ਕਹਿੰਦੀ ਆ ਇਨਾ ਕਿਸੇ ਨੇ ਨਹੀਂ ਕੀਤਾ ਹੋਣਾ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ ਜਦੋਂ ਨੌਜਵਾਨ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ 인ਦਰਾ ਗਾਂਧੀ ਨੇ ਪਹਿਲਾਂ ਗੁਰੂ ਧਾਮਾਂ ਤੇ ਹਮਲਾ ਕੀਤਾ ਉਹੀ ਅਗੇ ਤਰਜ਼ ਤੇ ਤੇਰੇ ਦਾਦੇ ਨੇ ਸਿੱਖ ਕੌਮ ਦਾ ਬੈਰੀ ਬਣਿਆ ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਇਹ ਦਸਤਾਰਾਂ ਨੂੰ ਇਹ ਦਾੜਿਆਂ ਦਾ ਬੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ ਕੇਪੀਐਸ ਗਿੱਲ ਦੇ ਨਾਲ ਰਲ ਕੇ ਝੂਠੇ ਮੁਕਾਬਲੇ ਕੀਤੇ ਉਹਨੇ ਨੌਜਵਾਨਾਂ ਨੂੰ ਮਾਰਿਆ ਬੇਗੁਨਾਹ ਨੌਜਵਾਨਾਂ ਨੂੰ ਮਾਰਿਆ ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦੇ ਨੇ ਬਿਆੰਤਾ ਪੁੱਛੜ ਤਾਂ ਹੀ ਕਹਿੰਦੀ ਅਸੀਂ ਕੌਮ ਤੇਰੇ ਦਾਦੇ ਨੂੰ ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੁੱਧਾ ਲਾਇਆ ਤੇਰੇ ਦਾਦੇ ਨੂੰ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਨੇ ਆ ਭਾਈ ਬਲਵੰਤ ਸਿੰਘ ਰਾਜੂਆਣਾ ਜੀ ਜਗਤਾਰ ਸਿੰਘ ਹਵਾਰਾ ਜੀ ਹੋਰ ਅਨੇਕਾ ਬੰਦੀ ਸਿੰਘ ਜਿਹੜੇ ਆਪਣੇ ਸਜ਼ਾਵਾ ਪੂਰੀਆਂ ਕਰ ਚੁੱਕੇ ਨੇ ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਕਲੀਫ ਹੁੰਦੀ ਆ ਤਾਂ ਹੀ ਤੂੰ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ ਤੂੰ ਕਹਿੰਦਾ ਡਰ ਗਏ ਕਿਸੇ ਤੋਂ ਨਹੀਂ ਡਰਿਆ ਸੀ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀਆਂ ਓਏ ਕਿਸੇ ਤੋਂ ਨਹੀਂ ਸੀ ਡਰਦੇ ਖਾਲਸਾ ਛੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮਿਤ ਦੇ ਮੁੱਦਿਆਂ ਲਈ ਇਕਜੁੱਟਾ ਇਕਜੁੱਟ ਹੋ ਕੇ ਲੜੂਗੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਮੁਰੇ ਹੋ ਕੇ ਲੜਾਈ ਲੜ ਰਹੀ ਹੈ ਪੂਰੀਆ ਸਿੱਖ ਸੰਸਥਾਵਾਂ ਸਿੱਖ ਕੌਮ ਇੱਕ ਮੁੱਠੋ ਕੇ ਲੜਾਈ ਲੜ ਰਹੀ ਹੈ ਤੇ ਲੜਨੀ ਵੀ ਚਾਹੀਦੀ ਆ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਥੋਕਿਆ ਕਰੋ ਇਹ ਲੋ ਗੁਲਾਮਾਂ ਨੂੰ ਪੈਂਦੇ ਨੇ ਇਹ ਉਹਨਾਂ ਦੇ ਵਾਰਿਸ ਨੇ ਜਿਨ੍ਹਾਂ ਨੇ ਇੱਕ ਪੀੜੀ ਮਾਰ ਦਿੱਤੀ ਆਪਣੀ ਨੌਜਵਾਨਾਂ ਦੀ ਇਹ ਦਸਤਾਰਾਂ ਦਾੜ੍ਹੀਆਂ ਦੇ ਵੈਰੀ ਨੇ ਇਹ ਇਹ ਬਿਆੰਤ ਦਾ ਪੁੱਤੜ ਦਾ ਪਰਿਵਾਰ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਓਏ ਸੁਣ ਲੈ ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦੇਵਾਂਗੇ ਇਹ ਲੋਕ ਬੈਰੀ ਨੇ ਨੌਜਵਾਨਾਂ ਬੇਨਤੀ ਹੈ ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇੱਕ ਮੁੱਠੋ ਕੇ ਜਵਾਬ ਦੋ ਤੇ ਲੜਾਈ ਲੜੋ ਕਿ ਕੋਈ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ ਕੋਈ ਜਾਤੀ ਲੜਾਈ ਨਹੀਂ ਸੀ ਬੰਦੀ ਸਿੰਘਾਂ ਦੀ ਕੌਮ ਲਈ ਲੜੇ ਨੇ ਕੌਮ ਦੇ ਦਰਦ ਲਈ ਲੜੇ ਨੇ ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਦੀ ਜਿਨ੍ਹਾਂ ਦੀਆਂ ਝੁੱਠੇ ਮੁਕਾਬਲੇ ਕੀਤੇ ਉਹਨਾਂ ਲਈ ਲੜੇ ਨੇ ਤਾਂ ਉਹਨੇ ਸੋਦੇ ਲਾਏ ਤਾਂ 25 25 30 32 ਸਾਲ ਤੋਂ ਜਿਲ੍ਹਾਂ ਜੰਬੰਨੇ ਇਹ ਰਵਨੀਤ ਬੁੱਟੂ ਵਰਗਨ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੂੰ ਸਿੱਖ ਕੌਮ ਬਿਆੰਤਾ ਬੁੱਚੜ ਕਹਿੰਦੀ ਆ ਓਏ ਬਿਆੰਤਾ ਬੁੱਚੜ ਕਹਿੰਦੀ ਆ ਤੇ ਤੂੰ ਵੀ ਬਿਆੰਤੇ ਵਿਚਰ ਤੋਂ ਕੱਟ ਨਹੀਂ ਤੂੰ ਵੀ ਰਵਨੀਤ ਬੁੱਚੜਾ ਬੁੱਚੜ ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ ਬਾਰ-ਬਾਰ ਤਾਹੀਂ ਤੂੰ ਜ਼ਹਿਰ ਉਗਲਦਾ ਤਾਹੀਂ ਜ਼ਹਿਰ ਉਗਲਦਾ ਸੱਪ ਦਾ ਬੱਚਾ ਸੱਪ ਹੀ ਆ ਫਿਰ ਤੂੰ ਅਸਲੀਅਤ ਦੇ ਵਿੱਚ ਸੋ ਅਸਲੀ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੇ ਆ ਤੇ ਜੇ ਇੱਕ ਗੱਲ ਬੋਲੇਗਾ ਚਾਰ ਤੈਨੂੰ ਸਰਾਵਾਂਗੇ ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਆ ਉਹ ਸਾਰਾ ਪੰਜਾਬ ਸਾਰੀ ਸਿੱਖ ਕੌਮ ਜਾਣਦੀ ਹੈ ਕਿ ਕੀ ਤੁਸੀਂ ਸਿੱਖ ਕੌਮ ਦੇ ਨਾਲ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ